ਕੋਈ ਹੈ ਐਸਾ ਬੰਦਾ ਉਰੇ ਬੈਠਾ ਜਿਹੜਾ ਕਹਿ ਦੇਵੇ ਵੀ ਪੰਜਾਬ 'ਚ ਨਸ਼ਾ ਬੰਦ ਹੋ ਗਿਆ ਜਾਂ ਚਿੱਟਾ ਬੰਦ ਹੋ ਗਿਆ? ਸਾਧ ਸੰਗਤ, ਇਹ ਸਿਰਫ ਇੱਕ ਹਊਆ ਬਣਾਇਆ ਜਾ ਰਿਹਾ ਗਰੀਬ ਬੰਦਿਆਂ ਦੇ ਘਰ ਢਾਹ ਤੇ। ਇਹ ਨਹੀਂ ਦੇਖਦੇ ਵੀ ਉਹਦਾ ਘਰ ਜਿਹੜਾ ਬਣਿਆ ਹੋਇਆ ਹੈ, ਕੀ ਤੇ ਉਹਦੇ ਮਾਂ-ਬਾਪ ਦੀ ਕਮਾਈ ਦਾ ਹੋਵੇ, ਬਾਪ ਦੀ ਕਮਾਈ ਦਾ ਹੋਵੇ। ਜ਼ਰੂਰੀ ਤਾਂ ਨਹੀਂ ਆ ਵੀ ਉਹਨੇ ਨਸ਼ੇ ਜਿਹੜੇ ਘਰ 'ਚ ਰਹਿੰਦਾ ਉਸੇ ਦਾ ਨਸ਼ੇ ਦੇ ਪੈਸਿਆਂ ਨਾਲ ਹੀ ਕਮਾਇਆ ਗਿਆ ਹੈ। ਪਰ ਲੋਕਾਂ 'ਚ ਝੂਠੀ ਵਾਹਵਾਹੀ ਲੈਣ ਵਾਸਤੇ ਇਹਨਾਂ ਨੇ ਗਰੀਬਾਂ ਦੇ ਘਰ ਢਾਏ ਹੈ। ਜਿਹੜੀ ਉਹ ਕੁੜੀ ਫੜੀ ਗਈ ਸੀ ਪੁਲਿਸ ਵਾਲੀ, ਸਾਧ ਸੰਗਤ ਜੀ, ਉਹਦੇ ਘਰ ਤੇ ਲੋਨ ਦਿਖਾਤਾ। ਜਿਹੜੀ ਕੁੜੀ ਕੋਲੇ ਦੋ ਦੋ ਜੀਪਾਂ ਖੜੀਆਂ ਐ, 1.5 ਕਰੋੜ ਦੀ ਸਰਕਾਰੀ ਵੈਲਿਊ ਆਈ ਹੈ ਉਹਦੀ ਪ੍ਰਾਪਰਟੀ ਦੀ, ਉਹਨੂੰ ਲੋਨ ਲੈਣ ਦੀ ਕੀ ਲੋੜ ਪੈਗੀ ਜਿਹੜੀ 30 ਲੱਖ ਦੀ ਤਾਂ ਘੜੀ ਲਾਉਂਦੀ ਹੈ ਰੋਲੈਕਸ ਦੀ? ਸਿਰਫ ਤੇ ਸਿਰਫ ਉਹਨੂੰ ਬਚਾਉਣ ਵਾਸਤੇ ਕਿਹਾ ਜਾਂਦਾ ਹੈ ਕਿ ਇਹਦੇ ਘਰ ਤੇ ਲੋਨ ਹੈ, ਅਸੀਂ ਢਾਹ ਨਹੀਂ ਸਕਦੇ, ਬੈਂਕ ਕੋਲੇ ਲੋਨ ਹੈ। ਇਹ ਸਾਰਾ ਹੀ ਝੂਠ ਹੈ, ਜਦੋਂ ਕਿ ਐਸੀ ਕੋਈ ਗੱਲ ਨਹੀਂ ਹੈ ਲੋਨ ਵਾਲੀ। ਤੁਸੀਂ ਆਪ ਦੱਸੋ ਸਾਧ ਸੰਗਤ, ਜਿਹੜਾ 30 30 ਘੜੀਆਂ, 30 30 ਲੱਖ ਦੀਆਂ ਘੜੀਆਂ ਲਾਉਂਦਾ ਹੋਵੇ ਰੋਲੈਕਸ ਦੀਆਂ, ਦੋ ਦੋ Thar ਹੋਣ, ਪਤਾ ਹੀ ਨਹੀਂ ਪੰਜ ਸੱਤ ਉਹਨੇ ਪਲਾਟ ਲਏ ਹੋਏ ਐ, ਤੇ ਉਹਨੇ ਲੋਨ ਕਾਹਦੇ ਵਾਸਤੇ ਲੈਣਾ ਹੈ? ਪਰ ਸਾਧ ਸੰਗਤ ਜੀ, ਜੋ ਇਹ ਸਰਕਾਰ ਦਿਖਾਉਣਾ ਚਾਹੁੰਦੀ ਹੈ ਨਾ, ਉਹ ਹੈ ਨਹੀਂ। ਆਪਣੇ ਜਿੰਨੇ ਵੀ ਪੰਜਾਬ ਦੇ ਚੇਅਰਮੈਨੀ ਦੇ ਜਾਂ ਹੋਰ ਵੱਡੇ ਅਹੁਦੇ ਐ, ਸਾਰੇ ਦਿੱਲੀਓਂ ਤੇ ਯੂਪੀਓਂ ਲਿਆ ਕੇ ਬੰਦੇ ਬਿਠਾਏ ਹੋਏ ਐ। ਪੰਜਾਬੀਆਂ ਕੋਲ ਕੁਝ ਨਹੀਂ ਹੈ, ਕੱਖ ਵੀ ਨਹੀਂ ਹੈ ਪੰਜਾਬੀਆਂ ਕੋਲੇ। ਇਹ ਸਭ ਦਿੱਲੀ ਵਾਲੇ ਸਰਕਾਰ ਚਲਾ ਰਹੇ ਹੈ। ਸਾਧ ਸੰਗਤ, ਕਦੇ ਦੇਖਿਆ ਦਿੱਲੀਓਂ ਇਹਨਾਂ ਦੀ ਸਰਕਾਰ ਗਿਰ ਗਈ, ਸਾਰੀ ਪਾਰਟੀ ਚੰਡੀਗੜ੍ਹ ਆ ਕੇ ਬਹਿ ਗਈ ਭਈ ਹੁਣ ਅਸੀਂ ਉਰੇ ਰਾਜ ਕਰਾਂਗੇ। ਕੀ ਗੱਲ, ਇੰਨੇ ਵਿਹਲੇ ਹੋ ਗਏ ਦਿੱਲੀਓਂ ਤੁਸੀਂ ਬਈ ਉਰੇ ਚੰਡੀਗੜ੍ਹ ਆ ਕੇ ਬਹਿ ਕੇ? ਪੰਜ ਕੋਠੀਆਂ ਦੇ ਦਿੱਤੀਆਂ ਉਹਨਾਂ ਨੂੰ ਸੀਐਮ ਹਾਊਸ ਦੇ ਨਾਲ ਦੀਆਂ। ਮੈਂ ਬਹੁਤਾ ਟਾਈਮ ਨਹੀਂ ਲੈਣਾ, ਮੈਂ ਸਿਰਫ ਤੁਹਾਨੂੰ ਦੱਸਣਾ ਚਾਹੁੰਦਾ ਹੈ ਵੀ ਇਹ ਗੱਲਾਂ ਸਮਝਣ ਦੀ ਲੋੜ ਹੈ ਤੇ ਸਮਝੋ ਇਹਨਾਂ ਗੱਲਾਂ ਨੂੰ। ਜਿਹੜਾ ਮੇਰੇ ਤੋਂ ਪਹਿਲਾਂ ਜਿਵੇਂ ਉਹਨਾਂ ਨੇ ਕਿਹਾ ਫਰੇਵਾ ਹੋਇਆ ਹੋਇਆ ਸੀ, ਮੈਨੂੰ ਲੱਗਦਾ ਉੱਤਰ ਗਿਆ ਉਹ ਜਿਹੜੀਆਂ 92 ਸੀਟਾਂ ਇਹਨਾਂ ਨੂੰ ਜਿਤਾਈਆਂ ਸੀ।
ਤੇ ਅੱਗਿਓਂ ਸਾਰੇ ਪ੍ਰਣ ਕਰਕੇ ਜਾਓ ਵੀ ਜਿਹੜਾ ਸਾਂਝਾ ਫਰੰਟ ਬਣੂਗਾ ਆਉਣ ਵਾਲੇ ਸਮੇਂ ਦੇ ਵਿੱਚ, ਤੁਸੀਂ ਸਾਰਿਆਂ ਨੇ ਉਹਦੇ ਨਾਲ ਹੀ ਚੱਲਣਾ ਹੈ। ਆਪਾਂ ਸਾਰਿਆਂ ਨੇ ਸਿੱਖ ਕੌਮ ਤੇ ਸਿੱਖ ਪੰਥ ਨੂੰ ਜਿੱਤ ਦਿਵਾਉਣੀ ਆ। ਆਉਣ ਵਾਲੇ 2027 ਦੇ ਐਮਐਲਏ ਦੇ ਇਲੈਕਸ਼ਨਾਂ ਦੇ ਵਿੱਚ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਚੱਲਣਾ। ਐਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਜੇ ਮੇਰੇ ਮੂੰਹ ਚੋਂ ਕੋਈ ਵੀ ਐਸੀ ਗੱਲ ਨਿਕਲੀ ਹੋਵੇ, ਕਿਸੇ ਦਾ ਮਨ ਦੁਖਿਆ ਹੋਵੇ ਜਾਂ ਮੇਰੇ ਮੂੰਹ ਚੋਂ ਕੁਝ ਵੀ ਨਿਕਲਿਆ ਹੋਵੇ, ਮੈਂ ਆਪ ਸਭ ਤੋਂ ਮਾਫੀ ਮੰਗਦਾ ਹਾਂ।